ਅੰਮ੍ਰਿਤਸਰ ਵਿੱਚ ਇੱਕ ਵਾਰ ਫਿਰ ਤੋਂ ਕ੍ਰਾਈਮ ਦੀਆਂ ਵਾਰਦਾਤਾਂ ਵਾਧੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ ਤੇ ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਵਿੱਚ ਇੱਕ ਵਾਰ ਫਿਰ ਤੋਂ ਚੱਲੀ ਗੋਲੀ ਅਤੇ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਜਿਸ ਦੇ ਚਲਦਿਆਂ ਇੱਕ ਨੌਜਵਾਨ ਦੇ ਪੈਰ ਤੇ ਗੋਲੀ ਲੱਗੀ ਜਿਸ ਦੀ ਪਛਾਣ ਆਕਾਸ਼ ਦੇ ਵਜੋਂ ਹੋਈ ਹੈ ਜਿਸ ਨੂੰ ਜ਼ੇਰੇ ਇਲਾਜ ਦੇ ਲਈ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਭੇਜਿਆ ਗਿਆ ਇਸ ਮੌਕੇ ਤੇ ਪਹੁੰਚੀ ਪੁਲਿਸ ਵੀ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਡੇਢ ਸਾਲ ਪਹਿਲਾਂ ਹੀ ਉਸਦੇ ਪਿਤਾ RAMCHARAN ਉਰਫ ਬਾਬਾ ਨੂੰ ਗੋਲੀਆਂ ਮਾਰ ਕੇ ਮੌਤੇ ਦੇ ਘਾਟ ਉਤਾਰ ਦਿੱਤਾ ਸੀ ਤਾਂ ਅੱਜ ਉਹਨਾਂ ਦੇ بیٹے ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰੀਆਂ ਗਈਆਂ ਇਹ ਲਗਭਗ 11:30 ਤੋਂ 12 ਵਜੇ ਦੇ ਵਿੱਚ ਵਿੱਚ ਜੜੀ ਹੈ ਇੱਕ ਇੱਥੇ ਜੀ ਬੜੀ ਬੈਡ ਜੜੀ ਹੈ ਇਨਫੋਰਮੇਸ਼ਨ ਆਪਾਂ ਮਿਲੀ ਸੀ ਜਿਹਦੇ ਕਰਕੇ ਇੱਥੇ ਆਏ ਆ ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਕ ਆ ਬੜਾ ਉੱਥੇ ਕੋਈ 5-6 ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਤੇ ਜਿਹਦੇ ਵਿੱਚ ਇੱਕ ਆਕਾਸ਼ਦੀਪ ਇਹ 17 ਸਾਲ ਦਾ ਨੜਕਾ ਜਿਹੜਾ ਉਹ ਜਖਮੀ ਆ ਜਿਹਨੂੰ ਸਿਵਲ ਹਸਪੀਟਲ ਭੇਜਿਆ ਜਾ ਚੁੱਕਾ ਉਹ ਲੜਾਈ ਤੇ ਕਟਾਈ ਤੇ ਕੋਈ ਪੁਰਾਣੇ ਇਹਦੇ ਬਾਰੇ ਹਲੇ ਕੁਝ ਨਹੀਂ ਪਤਾ ਜੀ ਕਿਉਂਕਿ ਆਪਾਂ ਫਿਲਹਾਲ ਤੇ ਜਿੱਦਾਂ ਤੇ ਜਿਹੜੀ ਦਾਨੀ ਜੀ ਅੱਜ ਦੇ ਆਕਾਸ਼ ਦੀਪ ਦੀ ਉਹਨੂੰ ਪੁੱਛਿਆ ਵਾ ਉਹਨੂੰ ਕੋਈ ਜ਼ਿਆਦਾ ਹਲੇ ਇੰਨਾ ਪਤਾ ਨਹੀਂ ਆ ਬਾਕੀ ਹਸਪੀਟਲ ਜਾ ਰਹੇ ਆ ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਕਾਰਡ ਕਰਾਏਗਾ ਉਹਦੇ ਮੁਤਾਬਿਕ ਪਤਾ ਲੱਗ ਸਕਦਾ ਜੀ ਜਿੱਦਾਂ ਜਿੱਦਾਂ ਦੇ ਵੀ ਪਹਿਲਾਂ ਗੋਲੀ ਚੱਲੀ ਇਹ ਪਤਾ ਲੱਗਾ ਜੀ ਆਕਾਸ਼ ਦੇ ਵੀ 1.5 ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਫਾਦਰ ਦੇ ਵੀ ਗੋਲੀ ਲੱਗਣ ਕਰਕੇ ਮੌਤ ਹੋਈ ਸੀ ਉਹ ਵੀ ਝੰਡੇ ਵਾਲੇ ਪਰਚਾ ਦਰਜ ਆ ਉਹ ਵੀ ਆਪਾਂ ਪਿਛਲਾ ਰਿਕਾਰਡ ਵੀ ਦੇਖਾਂ ਇਹਤੇ ਬਾਰੇ ਹਲੇ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ ਪਹਿਲੇ ਆਪਾਂ ਦੂਸਰੇ ਜਿਹੜਾ ਪਹਿਲੇ ਆਲਰੇਡੀ ਅ ਪਰਚਾ ਦਰਜਿਆ ਉਹਦੇ ਤੇ ਵੀ ਆਪਾਂ ਵਰਤਰਾਗੇ ਖੋਲ ਕਿੰਨੇ ਕੰਮ ਲਏ ਖੋਲ ਸਾਨੂੰ 7 ਦੇ ਕਰੀਬ ਦਿਨ ਕਿੰਦੀ ਲੱਗ ਰਹੀ ਜੀ ਤੁਹਾਨੂੰ ਕਿੰਨੀ ਕਫਾਇਰੀ ਹੋਈ ਹੈ ਸਾਡੇ ਨਾਲ ਨਹੀਂ ਫਾਇਰਿੰਗ ਜਿੰਨੇ ਕੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਹਦੀ ਕਰਦੀ ਆ ਆ ਫਿਲਹਾਲ ਤੇ ਇਹੋ ਹੀ ਆ ਕੋਈ ਨਾ ਕੋਈ ਐਨੀਮੀਟੀ ਹੈ ਜੀ ਜਾਂ ਕੋਈ ਨਾ ਕੋਈ ਹੋਰ ਕਾਰਨ ਆ ਯਾਰ ਰஞ்சிਸ਼ ਬਾਜੀ ਜਾਂ ਕੋਈ ਹੋਰ ਕਰਨੇ ਸਾਰੇ ਐਂਗਲ ਦੇਖਾਂਗੇ ਤੇ ਕੱਲ ਰਾਤ ਕਹਿੰਦੇ ਸ਼ੇਖੂਪੁਰ ਅਮਲੇਚੀ ਵੀ ਸ਼ੇਖੂਪੁਰ ਅਮਲੇਚੋ ਤੇ ਉਹਨਾਂ ਦੀ ਪੁਰਾਣੀ ਜਿਹੜੀ ਆ ਐਨਿਮੀਟੀ ਚੱਲ ਰਹੀ ਆ ਆ ਰਹੀ ਆ ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ ਵਿੱਚ ਹੋਈ ਸੀ ਲੜਾਈ ਝਗੜਾ ਉਹਦੇ ਵਿੱਚ ਵੀ ਆਪਾਂ ਪਰਚਾ ਦਰਜ ਕੀਤਾ ਡੀਐਸਪੀ ਸਾਹਿਬ ਜਿੱਦਾਂ ਜੇ ਨਾਲਾ ਗੱਲ ਗੋਲੀ ਚ ਨਹੀਂ ਆਂਦੇ ਨਾਲ ਉਹਦੇ ਵਿੱਚ ਜਖਮੀ ਜਿਹੜਾ ਹੋਇਆ ਉਹ ਮਤਲਬ ਫਾਇਰ ਨਾਲ ਨਹੀਂ ਹੋਇਆ ਉਹਦੇ ਵਿੱਚ ਉਹਦੇ ਡਾਕਟਰ ਵਗੈਰਾ ਵਜੇ ਆ ਜਿਹੜਾ ਹਸਪੀਟਲ ਐਡਮਿਟ ਆ ਉਹਦੇ ਵੀ ਆਪਾਂ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰਦੇ ਆ ਇਸ ਵੰਡ ਨਾਲ ਵੀ ਗੋਲੀ ਚੜਨੀ ਆਮ ਗੱਲ ਹੋ ਗਈ ਲਾਅ ਐਂਡ ਆਰਡਰ ਕਿਤੇ ਡਿਸਟਰਬ ਨਹੀਂ ਦਿਸਦਾ ਭਾਈ ਨਹੀਂ ਲਾਅ ਐਂਡ ਆਰਡਰ ਤੇ ਦੇਖੋ ਡਿਸਟਰਬ ਤੇ ਨਹੀਂ ਆ ਕਿਉਂਕਿ ਆਪਾਂ ਤਾਂ ਪੂਰੀ ਕੋਸ਼ਿਸ਼ ਕਰਦੇ ਆ ਜਦੋਂ ਵੀ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਇਮੀਡੀਏਟਲੀ ਜਾਂਦੇ ਆ ਤੇ ਆਮ ਪਬਲਿਕ ਨੂੰ ਵੀ ਚਾਹੀਦਾ ਵੀ ਆਮ ਪਬਲਿਕ ਐ ਸਾਡੀ ਉਹਨਾਂ ਨੂੰ ਅਵੇਅਰ ਚਾਹੀਦਾ ਅਵੇਅਰ ਹੋਣਾ ਚਾਹੀਦਾ ਜਿਹੜੇ ਉਹਨਾਂ ਦੇ ਕੋਈ ਮਾੜੇ ਬੰਦੇ ਆ ਜਾਂ ਮਾੜੇ ਅੰਸਰ ਆ ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਆ ਜਿਨ੍ਹਾਂ ਕੋਲ ਨਾਜਾਇਜ਼ ਵੈਪਨ ਆ ਕੋਈ ਕੋਈ ਇਦਾਂ ਦੀ ਕੰਮ ਕਰਦੇ ਆ ਗਲਤ ਕੰਮ ਕਰ ਰਹੇ ਆ ਉਹਨਾਂ ਬਾਰੇ ਸਾਨੂੰ ਗੁਪਤ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਸਕੀਏ। ਸਰ ਲੋਕਾਂ 'ਚ ਸਹਿਮ ਦਾ ਮਾਹੌਲ ਆ ਜੀ ਪਾਪਾ। ਦੇਖੋ ਸਹਿਮ ਦਾ ਮਾਹੌਲ ਇਸ ਕਰਕੇ ਜਦੋਂ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਨੇਚਰਲੀ ਹੋ ਜਾਂਦਾ ਵਾ ਪਰ ਆਪਾਂ ਪੁਲਿਸ ਪੂਰੀ ਮਸਤੈਦ ਆ। ਜਦੋਂ ਵੀ ਇਦਾਂ ਦੀ ਕੋਈ ਗੱਲ ਹੁੰਦੀ ਆ ਆਪਾਂ ਇਮੀਡੀਟਲੀ ਪਹੁੰਚਦੇ ਆ ਤੇ ਲੋਕਾਂ ਦੀ ਆਪਾਂ ਸੇਫਟੀ ਐਂਡ ਸਕਿਉਰਿਟੀ ਪੂਰੀ ਧਿਆਨ ਨਾਲ ਆਪਾਂ। ਜਿਹਦੀ ਗੋਲੀ ਲੱਗੀ ਉਹਦਾ ਹਾਲਾਤ ਕਿਹੋ ਜਿਹਾ ਹੈ ਉਸ ਦਾ? ਉਹ ਨਹੀਂ ਆਊਟ ਆਫ ਡੇਂਜਰ ਆ। ਕੋਈ ਉਹਦੀ ਰਾਈਟ ਪੈਰ ਤੇ ਲੱਗੀ ਆ। ਭਾਈ ਆਉਣ ਵਾਲਾ ਮਾਹੌਲ ਕੀ ਹੈ ਜੀ ਜੰਡਿਆਲੇ ਦਾ ਪੁਲਿਸ ਨੇ ਨਹੀਂ ਨਹੀਂ ਆਉਣ ਵਾਲਾ ਮਾਹੌਲ ਬਣਾਵਾਂਗੇ ਜੀ ਕੋਈ ਗੱਲ ਨਹੀਂ ਸੀਨੀਅਰ ਅਫਸਰ ਵੀ ਇਹਦੇ ਤੇ ਵਰਕ ਕਰ ਰਿਹਾ ਸਾਨੂੰ ਡਾਇਰੈਕਸ਼ਨ ਵੀ ਆ ਰਹੀਆਂ ਵੱਧ ਤੋਂ ਵੱਧ ਆਪਾਂ ਹੋਰ ਜਿਹੜੀ ਹੈ ਸਾਨੂੰ ਜਿਹੜੀ ਸਟਰੈਂਥ ਆਪਾਂ ਲੈ ਕੇ ਇਹਨੂੰ ਸਹੀ ਤਰੀਕੇ ਕਰਾਂਗੇ ਸਾਰਾ ਸੀਸੀਟੀਵੀ ਫੁਟੇਜ ਆਈ ਸਾਹਮਣੇ ਤੇ ਹਾਂਜੀ ਸੀਸੀਟੀਵੀ ਫੁਟੇਜ ਅਸੀਂ ਇਸ ਨੂੰ ਫੁਟੇਜ ਆ ਲੈ ਆਪਾਂ ਚੈੱਕ ਕਰਨੀ ਹੈ ਜੀ ਉਹ ਚੈੱਕ ਕਰਦੇ ਹਾਂ ਦੇਖਦੇ ਹਾਂ ਅਸੀਂ ਸਕਰੀਨ ਤੇ ਠੀਕ ਹੈ ਕਿੰਨਾ ਲੜੇ ਇਹ ਲੈ ਲਈ वे खड़े थे यहाँ पे दो बंदे खड़े थे दो बंदे उसके गोली मार के जो ना बच का, बच का का तो यहाँ से आ आ रहे रहे थे थे भाग तो तो गाड़ी रपट गई पे दो बंदूक उनकी गन यहीं पे गिर गई डेढ़ डेढ़ गोली चलाने लगे हुए हमने भी शटर अपना बंद कर लिया कब की बात है ये अभी की बात है आधे घंटे की बात कि, कि, है आधा घंटा गोली तो चली कम से कम दस बारह गोली चली पंद्रह गोली चली दो बंदे थे मोटरसाइकिल है किसका? ये उनका ही है मोटरसाइकिल भी के? हाँ वे छोड़ के भाग गए दो बंदे थे कितने तो आदमी की गोली लगी है गोली एक ही आदमी के लगी है पैर में कितनी गोली लगी है एक ही गोली लगी है दिखार? पुलिस तो आई है अभी थोड़ा आई थी अब गई है कहीं कही को वैसे माहौल ऐसी है बस हाँ जी की नाम मेरा नाम जिंदर कौर की गल हुई है ਇਹਨਾਂ ਇਧਰ ਆਏ ਗੋਲੀਆਂ ਚਲਾਉਂਦੇ ਉਹਦੇ ਕੱਪੜੇ ਮੰਗ ਕੇ ਆਉਂਦੇ ਅਸੀਂ ਕਿਤੇ ਚੱਲੇ ਸੀ ਪ੍ਰੋਗਰਾਮ ਤੇ ਤੇ ਉੱਥੇ ਕੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ ਕੌਣ ਸੀ ਜਿੰਨੂੰ ਗੋਲੀ ਮਾਰੀ ਜਾਂਦੀ ਮੇਰਾ ਦੋਤਾ ਮੇਰਾ ਕੀ ਨਾਮ ਆ ਕਾਸ਼ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ ਇੱਕੋ ਜੀ ਲੱਗੀ ਪੈਰ ਤੇ ਹੁਣ ਵੇਖੀ ਜਾਂ ਨੀ ਕਿੰਨੀਆਂ ਦੋਤਾ ਲੈ ਕੇ ਦੋਤਾ ਮੁੰਡੇ ਨੂੰ ਲੈ ਕੇ ਬਨੇ ਵਜੀ ਦੁਪਹਿਰ ਤੇ ਇੱਕੋ ਹੀ ਆ ਕਿੰਨੇ ਲੋਕ ਸੀ ਜਿੰਨੇ ਗੋਲੀਆਂ ਕਰਾ ਰਹੇ ਗੋਲੀਆਂ ਪੰਜ ਜਾਣੇ ਪੰਜ ਦੋ ਜਾਣੇ ਤਿੰਨ ਜਾਣੇ ਤਾਂ ਚੱਲ ਕੇ ਦੋ ਜਾਣੇ ਗੋਲੀਆਂ ਦੋਵਾਂ ਕੋ ਪਿਸਤੌਲ ਇਧਰ ਗੋਲੀਆਂ ਚਲਾਉਂਦੇ ਗਏ ਇਧਰ ਤੋਂ ਕਿੰਨੇ ਗਰਾਉਂਡ ਜਿਹੜੇ ਫਾਇਰ ਕਿੱਤਿਆਂ ਨਾਲ ਆਵੇ ਕਦੋਂ ਤੁਹਾਡੇ ਸਾਹਮਣੇ ਹੀ ਉੱਥੇ ਤੱਕ ਖਿਲਰੇ ਆ ਇਹ ਉੱਥੇ ਵੀ ਉੱਥੇ ਵੀ ਪਏ ਆ ਉਹ ਦੁਕਾਨ ਦੇ ਗਾੜੀ ਵੀ ਪਏ ਆ ਠੀਕ ਹੈ ਜੀ ਹਾਂ ਜੀ ਤੇ ਪੁਲਿਸ ਆ ਹੁਣ ਆਏ ਆ ਕੀ ਕਾਰਵਾਈ ਕਰ ਰਹੀ ਪੁਲਿਸ ਉਹਦੇ ਵੇਖਣ ਨੂੰ ਮੁਖ ਨਹੀਂ ਰਹਿ ਜਾਲ ਮੌਕਾ ਵੇਖ ਕੇ ਵੇਖਣ ਦੇ ਜੋ ਕੀ ਮੰਗ ਕਰਦੇ ਜੇ ਕਾਰਵਾਈ ਜੋ ਕਰਨੀ ਕਰੋ ਕਾਰਵਾਈ ਕਾਰਵਾਈ ਚਾਹੀਦੀ ਕੱਲੋਂ ਹੋਰ ਵੀ ਕੁਝ ਕਰ ਸਕਦੇ ਜੇ ਅੱਜ ਗੋਲੀ ਵਾਜ ਜਾਂਦੀ ਫੇਰ ਅਸੀਂ ਕੀ ਕਰ ਸਕਦੇ ਜਿਆਦਾ ਵਾਜਾਂਦੀ ਤੇ ਕਿਸੇ ਦੇ ਨਾਲ ਰੰਜਸ ਬਾਜੀ ਤੋਂ ਨਹੀਂ ਨਹੀਂ ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ ਉਹ ਮੁੰਡਾ ਆਇਆ ਕਰਨ ਕਰਨ ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਕਿਤਾ ਕਰਨ ਕਰਨ ਉਹ ਇਥੋਂ ਦਾ ਜੰਡੇ ਵਾਲੇ ਦਾ ਰਣ ਜੰਡੇ ਵਾਲੇ ਦਾ ਇਹ ਮੁੰਡਾ ਹੋਰ ਇਹਨਾਂ ਕੋਈ ਉਹਨਾਂ ਦੀ ਲਾਜ ਪਾਜੀ ਹੈ ਤੇ ਕਰਨ ਕਰਨ ਦੇ ਪਿੱਛੇ ਆਏ ਤੇ ਉਹ ਇਹਨਾਂ ਨੂੰ ਮਾਰ ਕੇ ਖਲੋਤੇ ਹਨ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज